ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪਰਦੇਸ ਵਿੱਚ ਵਸਦੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਹਿਲਾਂ ਮੈਂ ਦੱਸਿਆ ਸੀ, ਅਸੀਂ ਸਾਊਥ ਅਫਰੀਕਾ ਦੇ ਅੱਜ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹਾਂ। ਬੜਾ ਪਿਆਰਾ ਵਿਊ ਆ ਤੇ ਇੱਥੇ ਦੇ ਕਾਲੇ ਲੋਕ ਪਰ ਦਿਲ ਦੇ ਬਹੁਤ ਚਿੱਟੇ ਨੇ ਤੇ ਲੱਗਦਾ ਨਹੀਂ ਆ ਵੀ ਜਿੱਦਾਂ ਕਾਲੇ ਲੋਕ ਦਿਲ ਦੇ ਚਿੱਟੇ ਹੋਣਗੇ। ਬੜੇ ਪਿਆਰੇ ਆ, ਬੜੇ ਮਿਲਣਸਾਰ ਆ। ਅਸੀਂ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਕਰਦੇ ਇੱਕ ਸਾਨੂੰ ਜਰਮਨ ਤੋਂ ਬਹੁਤ ਹੀ ਪਿਆਰੇ ਛੋਟੇ ਛੋਟੇ ਬੱਚੇ, ਕਿਊਟ ਭੈਣ ਭਰਾ ਦਾ ਜੋੜਾ ਮਿਲਿਆ ਤੇ ਬੜੇ ਪਿਆਰਾ ਹੱਸਦਾ, ਮੈਨੂੰ ਬੜਾ ਵਧੀਆ ਲੱਗਿਆ, ਮੇਰਾ ਦਿਲ ਨਹੀਂ ਸੀ ਲੱਗਦਾ। ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਸਫ਼ਰ ਨਿਕਲ ਗਿਆ। ਆਓ ਅਸੀਂ ਫੇਰ ਇੱਕ ਵਾਰ ਉਹਨਾਂ ਬੱਚਿਆਂ ਨਾਲ ਤੁਹਾਨੂੰ ਮੁਲਾਕਾਤ ਕਰਾਉਂਦੇ ਹਾਂ ਤੇ ਫਿਰ ਦੇਖਦੇ ਹਾਂ ਕਿਆ ਹੈ ਇਸ ਦੇਸ਼ ਵਿੱਚ ਖਾਸ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਸੀਂ ਦੱਸੋਗੇ ਜੀ, ਤੁਹਾਡਾ ਕੀ ਸ਼ੁਭ ਨਾਮ ਆ? ਨਾਮ ਤੁਹਾਡਾ ਕੀ ਆ? ਕੀ ਜੀ?
ਸਾਹਿਬਪ੍ਰੀਤ ਸਿੰਘ।
ਸਾਹਿਬਪ੍ਰੀਤ ਸਿੰਘ। ਤੁਹਾਡਾ ਜੀ?
ਸੁਖਮਨਪ੍ਰੀਤ।
ਸੁਖਮਨਪ੍ਰੀਤ ਜੀ। ਸੁਖਮਨਪ੍ਰੀਤ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਛੇਵੀਂ 'ਚ ਜਾਵਾਂਗਾ।
ਕਿਹੜੀ 'ਚ?
ਛੇਵੀਂ 'ਚ।
ਛੇਵੀਂ 'ਚ। ਤੇ ਕਿੱਥੇ ਤੁਸੀਂ ਇੰਡੀਆ ਪੜ੍ਹਦੇ ਹੋ ਕਿ ਜਰਮਨ ਪੜ੍ਹਦੇ ਹੋ? German, very nice. ਤੇ ਤੁਸੀਂ ਕਿਹੜੀ ਕਲਾਸ 'ਚ ਹੋ ਜੀ? ਜੀ। ਅੱਛਾ, ਪਹਿਲੀ 'ਚ, ਚਲੋ ਫਿਰ ਠੀਕ। ਤੁਸੀਂ ਪਿਛਲੇ ਸਾਲ ਵੀ ਪਹਿਲੀ 'ਚ ਕਹਿੰਦੇ ਸੀ, ਇਸ ਵਾਰੀ ਵੀ ਪਹਿਲੀ 'ਚ। ਰੱਟਾ ਤਾਂ ਨਹੀਂ ਲਾਇਆ?
ਨਹੀਂ, ਮੈਂ ਇੰਡੀਆ ਵੀ ਪਹਿਲੀ 'ਚ ਹੋਣਾ ਸੀ, ਇੱਥੇ ਵੀ ਪਹਿਲੀ 'ਚ, ਕਿਉਂਕਿ ਮੈਂ 7 ਸਾਲ ਦਾ।
ਅੱਛਾ, ਠੀਕ ਆ। ਤੇ ਤੁਹਾਨੂੰ ABC ਆਂਦੀ ਹੈ?
ਹਾਂਜੀ।
ਵੱਡੀ ਕਿ ਛੋਟੀ?
ਵੱਡੀ ਵੀ ਆਂਦੀ ਤੇ ਛੋਟੀ ਵੀ ਆਂਦੀ।
ਅੱਛਾ, ਤੁਹਾਨੂੰ ਆਂਦੀ ਹੈ ਜੀ ਜਸਪ੍ਰੀਤ ਜੀ? ਵੱਡੀ ਕਿ ਛੋਟੀ?
ਦੋਨੋਂ।
ਦੋਨੇ ਆਉਂਦੇ, ਅੱਛਾ। ਤੇ ਨਿਤਨੇਮ ਕਰਦੇ ਹੁੰਦੇ ਹੋ? ਅੱਛਾ। ਜਪਜੀ ਸਾਹਿਬ ਥੋੜਾ ਆਂਦਾ?
ਜਪਜੀ ਸਾਹਿਬ।
ਅੱਛਾ, ਵੈਰੀ ਗੁੱਡ। ਤੁਹਾਨੂੰ ਆਂਦਾ ਜੀ ਵਾਹਿਗੁਰੂ ਥੋੜਾ ਥੋੜਾ?
ਥੋੜਾ ਥੋੜਾ ਮੈਨੂੰ ਵਾਹਿਗੁਰੂ ਆਉਂਦਾ, ਜਿੱਦਾਂ ਕੋਈ ਸ਼ਬਦ ਆਉਂਦਾ, ਮੈਂ ਸਿੱਖਦਾ ਆ, ਉਹ ਮੈਂ ਗੁਰਦੁਆਰੇ ਬੋਲਦਾ, ਜਿੱਦਾਂ ਮੰਨ ਲਓ ਗੁਰੂ ਮੈਨੂੰ ਸਿਖਾਇਆ।
ਵੈਰੀ ਗੁੱਡ। ਤੁਹਾਨੂੰ ਕੋਈ ਸ਼ਬਦ ਆਂਦਾ?
ਹਾਂਜੀ, ਅਸੀਂ ਮਤਲਬ ਮਾੜੇ ਮੋਟੇ ਸ਼ਬਦ ਜਿਹੜੇ ਹੁੰਦੇ ਅਸੀਂ ਉਹ ਬੋਲ ਲੈਂਦੇ ਹਾਂ। ਤੇ ਇਹਨੇ ਸਿੱਖਿਆ ਸੀਗਾ ਹਰੀ ਸਿੰਘ ਨਲੂਏ ਦਾ, ਹਰੀ ਸਿੰਘ ਨਲੂਏ ਦਾ ਇਹਨੇ ਸ਼ਬਦ ਸਿੱਖਿਆ ਸੀਗਾ ਤੇ ਉੱਥੇ ਗੁਰਦੁਆਰੇ 'ਚ ਬੋਲਿਆ ਸੀਗਾ, ਜਰਮਨ ਦੇ ਗੁਰਦੁਆਰੇ 'ਚ।
ਅੱਛਾ, ਵੈਰੀ ਗੁੱਡ। ਫਿਰ ਤਾਂ ਪੁੱਤਰਾ ਆਂਦਾ ਤੈਨੂੰ, ਸੁਣਾ ਸਕਦਾ? ਸੁਣਾ ਫਿਰ ਚੱਲ। ਜ਼ੋਰ ਨਾਲ ਸੁਣਾਣਾ। ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਓ ਜਾ ਅੰਜੀਰਾਂ ਦੇ ਪੁੰਜੇ ਅਫਗਾਨੀ ਫੌਜ ਚੋਂ, ਲਿਖੀ ਬਾਂਹ ਸਿੰਘ ਲਿਖੀ ਕਿਲੇ ਦਾ ਬਾਰੂਦ ਚੋਂ, ਆਪ ਜੀ ਦਾ ਦਾਸ ਬੋਲਦਾ ਹਾਂ ਸਰਦਾਰ ਜੀ, ਤੁਹਾਡੇ ਵੱਲੋਂ ਥਾਪਿਆ ਕਿਲੇ ਦਾ ਕਿਲੇਦਾਰ ਜੀ, ਕਿਲੇ ਵਿੱਚ ਸਾਡੀ ਗਿਣਤੀ ਆ 400-500, ਪਾਰ ਕੇ ਵੈਰੀ ਖੜਾ 16,000 ਜੀ।
ਕਿੰਨੇ ਚਿਰ ਸਾਹ ਰਾਖੀ ਕਿਲੇ ਦੀ ਮੈਂ ਕਰੂ, ਸਾਡੇ ਵਿੱਚ ਮੇਰੇ ਗੁਰੂ ਪਹਿਰੇਦਾਰ ਦੀ। ਫੂਲ ਨਾਲ ਹੋਲੀ ਆਪਾਂ ਖੇਡ ਲਈ ਕੱਲ੍ਹ ਨੂੰ, ਆਪੇ ਜ਼ਰੂਰੀ ਸੀ ਬਚਾਉਣਾ ਅਸੀਂ ਕੱਲ੍ਹ ਨੂੰ। ਬੀਬੀ ਹਰਸ਼ਨ ਕੌਰ ਲੈ ਕੇ ਚਿੱਠੀ ਤੁਰ ਪਈ, ਵਾਲਾ ਬਿਨ ਧੂੜ ਬੈਠੇ ਨਲੂਏ ਦੇ ਵੱਲ ਨੂੰ। ਦੜੂਆਂ ਮਾਰ ਸੀ ਲੇਟਿਆ ਪਲੰਗ ਤੇ, ਸਿੰਘ ਨੇ ਬੁਲਾਈ ਫਤਿਹ ਤੰਬੂ ਵਿੱਚ ਲੰਘ ਕੇ। ਕਹਿੰਦਾ ਸਰਦਾਰ ਜੀ ਕੋਈ ਬੀਬੀ ਵਾਲ ਖੜੀ ਐ, ਮੇਰੇ ਨਾਲ ਧੀਆਂ ਨੂੰ ਕਹਿੰਦੀ ਦੇ ਉੱਤੇ ਅੜੀ ਐ। ਨਲੂਏ ਨੇ ਕਿਹਾ ਅਗਲੀ ਛੇਤੀ ਲੈ ਕੇ ਆਵੇ, ਸਾਰਿਆਂ ਦੇ ਸਾਹਮਣੇ ਬੀਬੀ ਨੇ ਚਿੱਠੀ ਪੜ੍ਹੀ ਐ। ਚਿੱਠੀ ਸੁਣਦੇ ਆ ਸੁਣ ਸਕੂਲ ਵਾਲੇ ਅੱਗੋਂ ਫੁੱਟ ਗਏ, ਕਮਾਈ ਦੇ ਗਿਆਨ ਪਤਾ ਨੀ ਕਿੱਥੇ ਸੁੱਟ ਗਏ। ਉੱਠਿਆ ਪਲੰਘ ਤੋਂ ਜੋਸ਼ ਲੱਗਦਾ ਸੀ, ਕਿੱਲੇ ਸੀ ਪਲੰਘ ਦੇ ਸੀ ਝੜ ਝੜ ਟੁੱਟ ਗਏ। ਪਤਾ ਲਿਖਣ ਵਾਲੇ ਉਹ ਲਿਖਣਾ ਉਹਨੇ ਕੱਟਿਆ, ਘੋੜੇ ਉੱਤੇ ਚੜ੍ਹ ਕੇ ਜੈਕਾਰਾ ਉਹਨੇ ਛੱਡਿਆ। ਆਉਣ ਵਾਲਾ ਸਮਾਂ ਜਦੋਂ ਵੈਰੀਆਂ ਨੂੰ ਕੱਟਿਆ, ਇਹਨੇ ਇੱਕ ਦੂਸਰੇ ਨੂੰ ਮੋਢਿਆਂ ਦੀ ਬਾਂਹ।
ਬਹੁਤ ਅੱਛੇ, ਬਹੁਤ ਅੱਛੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਦੱਸਿਆ ਸੀ ਕਿ ਅਸੀਂ ਸਾਉਥ ਅਫਰੀਕਾ ਤੋਂ ਟੂਰ ਸੀਗਾ ਸਾਡਾ, ਤੇ ਸਾਨੂੰ ਨੰਨ੍ਹੇ ਨੰਨ੍ਹੇ ਬੱਚੇ ਮਿਲੇ ਸੀ ਦੋ ਪਿਆਰੇ, ਤੇ ਉਹਨਾਂ ਚੋਂ ਹੀ ਅੱਜ ਸਾਡਾ ਫੋਟੋਗ੍ਰਾਫਰ ਹੈ ਨਹੀਂ ਸੀ, ਤੇ ਪਿਆਰੀ ਜਿਹੀ ਬੇਟੀ ਅੱਜ ਸਾਡੀ ਫੋਟੋਗ੍ਰਾਫੀ ਕਰ ਰਹੀ ਆ, ਬਹੁਤ ਹੀ ਕਿਊਟ ਆ। ਤੇ ਉਹਨਾਂ ਦੇ ਨਾਲ ਨਾਲ ਅਸੀਂ ਸਫ਼ਰ ਕਰਦੇ ਹਾਂ। ਮੇਰਾ ਕਾਫੀ ਦਿਲ ਵੈਸੇ ਉਦਾਸ ਸੀ, ਅੱਜ ਬੱਚਿਆਂ ਨੂੰ ਦੇਖ ਕੇ ਮਨ ਖੁਸ਼ ਹੋ ਗਿਆ। ਤੇ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਕਰਦੇ ਅਸੀਂ ਆਲੇ ਦੁਆਲੇ ਦਾ ਵੀ ਦੇਖਦੇ ਹਾਂ। ਦੇਖਦੇ ਦੇਖਦੇ ਆਓ ਮੇਰੇ ਨਾਲ, ਮੈਂ Desh Pardesh Tour with me ਦੇ ਨਾਲ ਦੇਖਦੇ ਹਾਂ ਕਿਆ ਹੈ ਇਸ ਆਓ।
Próxima paragem.
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high, feel the heat bajo el sky. Baila, baila, sin parar. Shake your body, shine like stars. Baila, baila en el mar. Keep it going, no queda igual. Luna llena, shining Pies descalzos on the ground. Latido fuerte, boom, boom, boom. Take me higher, feel the zoom. Ooh, yeah. Break it down, feel the sweat. Cerca de mí, don't run away. Dembow.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਈ, ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨਾ ਹੋਈ, ਜੇ ਲਾਇ ਰਹਾ ਲਿਵ ਤਾਰ। ਚੁੱਪੇ ਚੁੱਪ ਨਾ ਉਤਰੀ, ਤੇ ਬੰਨਾ ਪੁਰੀਆ ਪਾਰ। ਸਹਸ ਸਿਆਣਪ ਲੱਖ ਹੋਏ, ਇਕ ਨਾ ਚੱਲੇ ਨਾਲ।
ਕਿਵ ਸਚਿਆਰਾ ਹੋਵਈ,
ਕੀ ਸਚਿਆਰਾ ਹੋਈਐ, ਤੇ ਕੂੜੇ ਤੇ ਚਲਾ, ਹੁਕਮ ਚਾਈ ਲਗਿਆ ਲਾਲ।
ਕਿਵ ਕੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਦੱਸੋ ਜੀ।
ਜਪਜੀ ਸਾਹਿਬ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ।
ਜੇ ਸੋਚਾਂ ਲੱਖ ਵਾਰ, ਚੁੱਪੇ ਚੁੱਪ ਨਾ ਹੋਵਈ, ਜੇ ਲਾਇ ਰਹਾ ਲਿਵ ਤਾਰ।
ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਟੁੱਟੇ ਪਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਨਾਨਕ ਲਿਖਿਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹਦੇ 'ਚ ਕੋਈ ਟੀਕਾ ਟਿੱਪਣੀ ਵਾਲੀ ਗੱਲ ਨਹੀਂ ਆ, ਬੱਚੇ ਤੇ ਸਿਰ ਢਕਿਆ ਜਾਂ ਨਹੀਂ ਢਕਿਆ ਸਫ਼ਰ ਦੇ ਵਿੱਚ। ਬੱਚਿਆਂ ਨੂੰ ਦੇਖੋ, ਉਹਨਾਂ ਨੇ ਦਿਲ ਚੋਂ, ਛੋਟੇ ਜਿਹੇ ਬੱਚੇ ਨੇ ਜਪਜੀ ਸਾਹਿਬ ਦਾ ਮੂਲ ਮੰਤਰ ਸੁਣਾਇਆ ਤੇ ਬੇਟੀ ਨੇ ਵੀ ਸੁਣਾਇਆ। ਬੜੇ ਪਿਆਰੇ ਬੱਚੇ ਨੇ। ਮੈਂ ਉਸ ਭੈਣ ਦਾ, ਉਸ ਵੀਰ ਦਾ ਧੰਨਵਾਦ ਕਰਦਾ, ਇਹਨਾਂ ਨੇ ਗੁਰੂ ਨਾਲ ਜੋੜ ਕੇ ਰੱਖਿਆ ਬੱਚਿਆਂ ਨੂੰ। ਨਹੀਂ ਤਾਂ ਅੱਜ ਬੱਚੇ ਯੂਰਪਾਂ 'ਚ ਆ ਕੇ ਜਾਂ ਵਿਦੇਸ਼ਾਂ 'ਚ ਆ ਕੇ ਬੱਚੇ ਇਹੋ ਜਿਹੀਆਂ ਗੱਲਾਂ ਨਹੀਂ ਸਿੱਖਦੇ। ਮੈਂ ਬਹੁਤਾ ਘਰ ਦੇਖਿਆ, ਐਦਾਂ ਦੀਆਂ ਬੇਟੀਆਂ, ਬੱਚੇ, ਕੋਈ ਡਾਂਸ ਕਰਨ ਲੱਗਾ ਆ, ਕੋਈ ਕੁਛ ਕਰਨ ਲੱਗਾ ਆ, ਪਰ ਇਹ ਰੱਬ ਦੇ ਨਾਲ, ਪਰਮਾਤਮਾ ਦੇ ਨਾਲ ਜੋੜ ਕੇ ਰੱਖਣਾ ਮਾਂ ਦਾ ਇੱਕ ਬਹੁਤ ਵੱਡਾ ਅਹਿਮ ਰੋਲ ਆ। ਮੈਂ ਧੰਨਵਾਦ ਆ ਇਹਨਾਂ ਦੇ ਮਾਤਾ ਪਿਤਾ ਦਾ, ਬਹੁਤ ਹੀ ਧਿਆਨ ਧੰਨਵਾਦ ਕਰਦਾ। ਤੇ ਆਓ ਫਿਰ ਗੱਲਾਂ ਬਾਤਾਂ ਕਰਦੇ ਕਰਦੇ ਸਫ਼ਰ ਦਾ ਆਨੰਦ ਵੀ ਮਾਣਦੇ ਹਾਂ, ਦੇਖਦੇ ਹਾਂ ਕਿਆ ਇਸ ਦੇਸ਼ ਮੇਂ ਖਾਸ। Thank you. Last ਮੈਂ ਜਦੋਂ ਹੁਣ ਪਹਿਲਾਂ ਆਇਆ ਸੀ ਤੇ ਉੱਪਰ ਡਬਲ ਡੈਕਰ ਹੈ, ਉੱਪਰ ਸਹਿ ਸਹਿ ਤੇ ਬਹਿ ਗਿਆ ਮੈਂ, ਉੱਥੋਂ ਖਾਸ ਕੋਈ ਵਿਊ ਨਹੀਂ ਸੀ ਦਿਖਦਾ। ਤੇ ਹੁਣ ਮੈਂ ਥੱਲੇ ਬੈਠਾ ਤੇ ਨਾਲ ਦੇ ਨਾਲ ਤੁਹਾਨੂੰ ਵਿਊ ਦਿਖਾਉਂਦਾ ਰਵਾਂਗਾ। ਤੇ ਬਹੁਤ ਹੀ ਵਧੀਆ ਲੱਗਿਆ, ਅੱਛੇ ਲੋਕ ਆ ਤੇ ਸ਼ਕਲਾਂ ਦੇ ਬੇਸ਼ੱਕ ਕਾਲੇ ਨੇ, ਪਰ ਦਿਲ ਦੇ ਬਹੁਤ ਸਾਫ਼ ਨੇ ਤੇ ਬੜੇ ਦਿਲਦਾਰ ਆ ਤੇ ਅੱਛੇ ਲੋਕ ਆ। ਤੇ ਆਓ ਦੇਖਦੇ ਹਾਂ ਮਿਲ ਕੇ ਕਿ ਕਿਆ ਹੈ ਇਸ ਦੇਸ਼ ਮੇਂ ਖਾਸ। ਬਣੇ ਰਹੋ। ਤੇ ਜੇਕਰ ਤੁਹਾਨੂੰ ਅੱਛਾ ਲੱਗਿਆ ਤੇ ਸ਼ੇਅਰ, ਕਮੈਂਟ ਤੇ ਆਪਣਾ ਕੰਟਰੀ ਦਾ ਨਾਮ ਜ਼ਰੂਰ ਲਿਖਿਓ ਕਿ ਕਿੱਥੋਂ ਦੇਖ ਰਹੇ ਹੋ, ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਸ ਦੇ ਨਾਲ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ।
ਬਾਤ ਕਰਕੇ।